ਆ ਜਾ, ਹੁਣ ਆਉਂਦੀ ਸਾਡੀ ਜਿੰਮੀ, ਆ ਜਾ ਜਿੰਮੀ, ਆ ਦੇ ਜਿੰਮੀ, ਆ ਜਾ, ਭੱਜ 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 ਭੱਜ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾਓ, ਆ ਜਾਓ, ਆ ਜਾਓ, ਆਓ ਚੱਲੀਏ, ਆ ਜਾਓ, ਆ ਜਾਓ। ਇਹ ਮੇਰੇ ਜਿੱਥੇ ਜਿੱਥੇ ਨਾਲ ਨਾਲ ਜਾਂਦੀ ਬੋਡੀਗਾਰਡ। ਆ ਜਾ, ਆ ਜਾਓ ਵੀ, ਹੁਣ ਆ ਜਾ, ਹੁਣ ਉਰੇ ਆ, ਉਰੇ ਆ, ਪਹਿਲਾਂ ਉਰੇ ਆ। ਜਿੰਮੀ, ਗੱਲ ਸੁਣ, ਇਹ ਆ ਸਾਰੇ ਆਪਣੇ ਯੂਟਿਊਬਰ ਬੈਠੇ ਨੇ, ਸਾਰੇ ਤੈਨੂੰ ਦੇਖਦੇ ਹੁੰਦੇ ਨੇ ਤੇ ਇਹਨਾਂ ਦੀ ਗੱਲ ਸੁਣਿਆ ਕਰ। ਜਿੰਮੀ, ਓ ਖੁਰਕ ਖਾਲਸਾ ਲਈਏ, ਇੱਧਰ ਦੇਖ। ਇਹਨੂੰ ਤੀਕ ਦਿਨ ਨਵ੍ਹਾਉਣੇ ਨੇ ਅਸੀਂ। ਹਾਂ, ਇੱਧਰ ਕੀ ਆ? ਜਾ, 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 ਜਾ। ਗੇਟ ਉਹ ਵੀ ਬੰਦ ਆ। ਅੱਜ ਅਸੀਂ ਸਾਰੇ ਗੇਟ ਬੰਦ ਕਰਤੇ ਨੇ, ਟਿਕਦੀ ਨਹੀਂ ਹੈਗੀ, ਖੜਦੀ ਨਹੀਂ ਹੈਗੀ ਇਹ। ਬਸ ਨਾ ਵੀ ਗੇਟ ਖੋਲ੍ਹ ਦੇ, ਸਾਰੇ ਗੇਟ ਅਸੀਂ ਬੰਦ ਕਰਤੇ ਨੇ। ਹੁਣ ਇੱਥੇ ਫਿਰ ਕੱਲੀ ਕੱਲੀ ਘਰ ਦੀ, ਜੇ ਕੋਈ ਬਾਹਰੋਂ ਆਊਗਾ ਤਾਂ ਤਲਾਸ਼ੀ ਲਊ। ਸੁੰਘ ਲਾ, ਸੁੰਘ ਲਾ। ਚੱਲ, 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 ਚੱਲ। ਗਿਟਕਦੀ ਹੈਗੀ ਆ, ਖੜਨਾ ਨਹੀਂ ਹੈਗਾ, ਭੱਜੀ ਫਿਰਦੀ ਆ ਨੀਚੇ ਨੀਚੇ। ਉਹ ਜਾਂਦੀ ਆ। ਆਹ ਦੇਖੋ, ਹੁਣ ਮੋਟਰਸਾਈਕਲ ਸੁੰਘੂਗੀ, ਹੁਣ ਇਹਨੇ ਮੋਟਰਸਾਈਕਲ ਸੁੰਘਣ ਲੱਗ ਜਾਣਾ। ਆ ਫਿਰਦੀ ਹੈ, ਉਹ ਦੇਖ, ਆ ਦੇਖ। ਲਓ ਵੀ ਦੋਸਤੋ, ਕਰ ਦਿਓ ਜਿੰਮੀ ਦਾ ਅੱਜ ਨਵਾਂ ਬਲੌਗ ਸ਼ੇਅਰ। ਤੇ ਜਿੰਮੀ ਫਿਰਦੀ ਹੈ ਜੇ ਹਵਾ 'ਚ ਟਹਿਕਦੀ ਕੋਠੇ ਦੇ ਉੱਪਰ। ਅਸੀਂ ਗੇਟ ਕਰਤਾ ਬੰਦ, ਕਹਿੰਦੀ ਮੈਂ ਨੀਚੇ ਜਾਣਾ, ਪਰ ਨੀਚੇ ਇਹਨੂੰ ਆਪਾਂ ਜਾਣ ਨਹੀਂ ਦੇਣਾ ਹੈਗਾ। ਫਿਰਦੀ ਹੈਗੀ। ਹੁਣ ਤੁਹਾਨੂੰ ਇਹ ਦਿਖਾਉਣੇ ਆ ਤੇ ਕੋਠੇ ਤੇ ਸ਼ਰਾਰਤਾਂ ਕਿਵੇਂ ਕਰਦੀ ਹੈ, ਸਾਰਾ ਦਿਨ ਕਿੱਦਾਂ ਕਰਦੀ ਹੈਗੀ, ਕਿਉਂਕਿ ਫਾਹਾ ਲੈਂਦੀ ਹੈ ਬਹੁਤ ਵੱਡੇ ਵੱਡੇ, ਤੁਸੀਂ ਦੇਖ ਸਕਦੇ ਹੋ। ਉਹ ਦੇਖੋ, ਸਾਹਮਣੇ ਚੜ੍ਹ ਗਈ ਕੋਠੇ ਤੇ, ਕਿਵੇਂ ਖੜੀ ਹੈਗੀ ਉੱਪਰ। ਉਹ ਦੇਖ ਕਿਵੇਂ ਦੇਖਦੀ ਹੈਗੀ। ਫਾਹੇ ਤਾਂ ਬਹੁਤ ਲੈਂਦੀ, ਟਿਕਣਾ ਇਹਨੇ ਬਿਲਕੁਲ ਵੀ ਨਹੀਂ ਹੈਗਾ, ਖੜਨਾ ਨਹੀਂ ਹੈਗਾ ਕਿਤੇ, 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 ਕਿਤੇ। ਹੁਣ ਬਹਿ ਜੂ ਇੱਥੇ ਥੱਕ ਕੇ, ਬਹਿ ਜਾ ਇੱਥੇ, ਹੁਣ ਕਰ ਲੈ ਸ਼ਾਂਤ। ਦੇਖੋ ਨੱਕ ਜਾ ਕੇ। ਕੀ ਹੋਇਆ? ਹੁਣ ਥੱਕ ਗਈ ਹੈਂ? ਹੁਣ ਥੱਕ ਗਈ ਆ? ਦੱਸੀਂ, ਹੁਣ ਥੱਕ ਗਈ? ਬਹਿ ਜਾ ਇੱਥੇ, ਕਰ ਲੈ ਆਰਾਮ ਹੁਣ। ਹੁਣ ਦੇਖੀਂ ਇਹਨੂੰ ਉੱਧਰ ਜਾਊਗੀ ਉੱਧਰ, ਹੁਣ ਥੱਕ ਚੁੱਕੀ ਹੈਗੀ ਇਹ। ਬਹੁਤ ਸ਼ਰਾਰਤ ਕਰਦੀ ਹੈ ਕੋਠੇ ਤੇ, ਜਿੰਨਾ ਵੀ ਹੁੰਦੀ ਹੈ ਕੋਠੇ ਤੇ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਕਿ ਸਾਈਡ ਤੇ ਜਾਊਗੀ, ਦੇਖੀ ਨੇ ਪੂਰਾ ਇਹ ਬਨੇਰੇ ਦੇ ਉੱਪਰ ਖੜ ਜਾਂਦੀ ਹੈਗੀ। ਜਦੋਂ ਇਹ ਬਨੇਰੇ ਤੇ ਖੜ ਜਾਂਦੀ ਹੈ ਨਾ ਇਹ, ਇਹਨੇ ਖੜ ਕੇ ਉੱਪਰ ਐਂ ਲੱਗਦਾ ਵੀ ਜਿਵੇਂ ਮਰੂਗੀ ਇਹ। ਆ ਜਿੰਮੀ, ਉਰੇ ਆ ਓਏ ਜਿੰਮੀ, ਉਰੇ ਇੱਧਰ। ਓ ਜਿੰਮੀ, ਜਿੰਮੀ ਇੱਧਰ ਆ। ਚੱਲ ਉੱਥੇ ਜਾ। ਉਹ ਦੇਖ, ਹੁਣ ਥੱਲੇ ਲੜਾਈ ਹੋ ਰਹੀ ਹੈ, ਸਾਡੇ ਲੜ ਰਹੇ ਨੇ ਥੱਲੇ। ਦੇਖੀਂ, ਦੇਖ ਦੇਖ ਕੇ ਫਾਹਾ ਲੈ ਰਹੀ ਹੈ, ਦੇਖ ਦੇਖ ਕੇ ਮਰਦੀ ਹੈ। ਜਮਾ ਨਹੀਂ ਇਹਨੇ ਡਰ ਹੈਗਾ ਵੀ ਹਾਂ ਥੱਲੇ ਡਿੱਗ ਪਊ ਮੈਂ, ਨਾ, ਬਿਲਕੁਲ ਵੀ ਨਹੀਂ। ਇਹਨੂੰ ਭੋਰਾ ਵੀ ਨਹੀਂ ਕਿਸੇ ਦਾ ਹੈਗਾ ਚੇਤਾ ਵੀ ਨਾ। ਦੇਖ, ਦੇਖ, ਦੇਖ ਫਿਰਦੀ ਟਹਿਕਦੀ, ਬਿਲਕੁਲ ਨਹੀਂ ਡਰ ਹੈਗਾ ਇਹਨੂੰ। ਲੈ ਹੁਣ ਚੜ੍ਹੂ ਉੱਪਰ, ਸਾਰੇ ਪੈਰ ਰੱਖੂਗੀ। ਭੋਰਾ ਵੀ ਇਹਨੂੰ ਡਰ ਨਹੀਂ ਹੈਗਾ ਵੀ ਮੈਂ ਥੱਲੇ ਡਿੱਗੂੰਗੀ ਜਾਂ ਨਹੀਂ ਡਿੱਗੂੰਗੀ, ਵੀ ਮੇਰਾ ਕੀ ਬਣੂਗਾ, ਕੁਝ ਬਚੂਗਾ ਜਾਂ ਨਹੀਂ ਬਚੂਗਾ, ਕੋਈ ਕੁੱਤਾ ਜੋ ਕੋਈ ਰਾਹ 'ਚ ਜਾਊਗਾ ਤਾਂ ਭੌਂਕੂਗੀ। ਆ ਦੇਖ, ਹੁਣ ਬਿੱਲੀ ਇੱਕ ਸਕਿੰਟ ਨਹੀਂ ਖੜਦੀ ਹੈਗੀ ਇਹ। ਹੁਣ ਗੱਲ ਕਰ, ਥੱਲੇ ਗੇਟ ਖੋਲ੍ਹੇ ਨੇ, ਖੋਲ੍ਹਦਾ। ਹੁਣ ਮੈਂ ਦੇਖੋ ਨੀਚੇ ਜਾਊਂਗਾ, ਇਹਨੇ ਨਾਲ ਹੀ ਮੇਰੇ ਨੀਚੇ ਤੁਰ ਪੈਣਾ ਗਾ, ਨਾਲ ਹੀ ਇਹਨੇ ਉੱਡਣਾ ਗਾ, ਨਾਲ ਹੀ ਇਹਨੇ ਉਹ ਕਰਨਾ ਗਾ। ਦੇਖੀਂ, ਪੌੜੀਆਂ 'ਚ ਐਂ ਜਾਊਗੀ ਗੋਲੀ ਵਾਂਗ, ਦੇਖੀ ਚੱਲੇ।
ਦੇਖ ਦੇਖ, ਚੱਲੀ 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 ਚੱਲੀ। ਜਿੰਮੀ ਰੁਕ, ਗੇਟ ਖੁੱਲ੍ਹਾ, ਬਾਹਰੇ ਗੇਟ ਲਾਈਂ ਜਾਲੀ ਵਾਲਾ ਗੇਟ ਖੁੱਲ੍ਹਾ, ਖੜ੍ਹ ਜਾ। ਹੁਣ ਸਾਡੀ ਜਿੰਮੀ ਆ ਗਈ ਹੈ ਨੀਚੇ, ਨੀਚੇ ਸੁੰਘਦੀ ਹੈ ਨਵਾਂ ਅਸੀਂ ਕੱਪੜ ਦਾ ਆ ਫਿਰਦੀ ਹੈ, ਦੇਖ ਟੈਂ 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 ਟਸਨੇ ਕਰਦੀ ਫਿਰਦੀ ਹੈ।